ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣੇ ਅਸੀਂ ਪੀਟੀਟੀ ਟੈਟ ਪਾਸ ਅਧਿਆਪਕਾਂ ਦੇ ਧਰਨੇ ਤੋਂ ਆਏ ਆ। ਉਹ ਤੋਂ ਪੰਜ ਕਿਲੋਮੀਟਰ ਦੀ ਦੂਰੀ ਉੱਤੇ ਇਹ ਕਿੰਨੇ ਦਿਨ ਹੋ ਗਏ ਵੀਰੇ ਆਪਾਂ ਨੂੰ? ਨੌਵਾਂ ਦਿਨ ਆ। ਪੀਟੀਆਈ ਅਧਿਆਪਕ ਨੇ, ਛੇ ਸੌ ਛਿਆਲੀ ਇਹਨਾਂ ਦੀ ਗਿਣਤੀ ਹੈ ਜੀ। ਤਿੰਨ ਬੰਦੇ ਉਹ ਉੱਪਰ ਟੈਂਕੀ ਤੇ ਬੈਠੇ ਨੇ। ਉੱਥੇ ਕੁੜੀ ਜਿਹੜੀ ਹੈ ਮਰਨ ਵਰਤ ਤੇ ਬੈਠੀ ਹੈ, ਮੁੰਡੇ ਵੀ ਨਾਲ ਬੈਠੇ ਨੇ ਤੇ ਪੰਜਵਾਂ ਦਿਨ ਆ ਉਹਨਾਂ ਦਾ। ਪ੍ਰਸ਼ਾਸਨ ਨੇ ਟੌਰਚਰ ਕਰਨ ਦੀ ਕੋਈ ਕਸਰ ਨਹੀਂ ਛੱਡੀ। ਉਹਨਾਂ ਦਾ ਕਹਿਣਾ ਵੈਰੀ ਸੌਰੀ, ਇਹ ਟੈਂਕੀ ਆਏ ਆ, ਐ ਆ, ਸਮਾਨ ਜਿਹੜਾ ਇਹ ਨਾਲ ਲੈ ਕੇ ਬੈਠੇ ਹੋਏ ਆ, ਦੇਣਾ ਦੂਰ ਦੀ ਗੱਲ ਹੈ, ਦੇਣਾ ਦੂਰ ਦੀ ਗੱਲ ਹੈ। ਜਿਹੜਾ ਸਮਾਨ ਇਹਨਾਂ ਕੋਲ ਪਿਆ ਵੀ ਆ, ਉਹ ਵੀ ਖੋਹ ਰਹੇ ਨੇ ਵੀ ਟੌਰਚਰ ਕਰਕੇ ਕਿਸੇ ਤਰੀਕੇ ਉੱਠ ਜਾਣ। ਮੈਨੂੰ ਇਹ ਦੱਸੋ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਸਰਕਾਰ ਤੋਂ ਨੇ, ਇਹਨਾਂ ਦੀ ਲੜਾਈ ਕੋਈ ਪ੍ਰਸ਼ਾਸਨ ਨਾਲ ਨਹੀਂ ਆ। ਤੁਹਾਡਾ ਫਰਜ਼ ਪ੍ਰਸ਼ਾਸਨ ਦਾ ਇਹ ਬਣਦਾ ਵੀ ਤੁਸੀਂ ਇਹਨਾਂ ਦੀ ਮਦਦ ਕਰੋ। ਪੀਸਫੁਲ ਪ੍ਰੋਟੈਸਟ ਕਰ ਰਹੇ ਨੇ ਇਹ ਸੜਕ ਤੇ, ਆਪਣਾ ਸਮਾਨ ਤੁਹਾਡੇ ਤੋਂ ਲੈਣ ਲਈ ਇਹਨਾਂ ਨੂੰ ਇੱਕ ਨਵਾਂ ਧਰਨਾ ਸੜਕ ਤੇ ਲਾਉਣਾ ਪਿਆ ਵੀ ਸਾਡਾ ਸਮਾਨ ਦੇ ਦਿਓ, ਅਸੀਂ ਭੁੱਖੇ ਮਰ ਰਹੇ ਹਾਂ। ਇਹ ਕੀ ਸਿਸਟਮ ਹੈ? ਮੈਨੂੰ ਸਮਝ ਤੋਂ ਬਾਹਰ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਅੱਜ ਪਿੱਛੇ ਅਧਿਆਪਕਾਂ ਕੋਲੋਂ ਗੱਡੀ ਲੈ ਕੇ ਲੰਘ ਗਏ, ਪਰ ਉੱਤਰ ਕੇ ਹਾਲ ਨਹੀਂ ਪੁੱਛਿਆ। ਜਿਹੜੇ ਆਮ ਆਦਮੀ ਆਮ ਆਦਮੀ ਦਾ ਨਾਰਾ ਲਾ ਰਹੇ ਹੋ, ਉਹ ਸਿਰਫ ਕੁਝ ਕਲਿੱਪਾਂ ਬਣਾ ਕੇ ਨਹੀਂ, ਵਾਕਿਆ 'ਚ ਬਣਨਾ ਪੈਂਦਾ ਹੁੰਦਾ। ਇਹਨਾਂ ਦੇ ਸਾਢੇ ਕੁ ਅੱਠ ਹਜ਼ਾਰ ਉਹ ਨੇ, ਕਿੰਨੇ ਕੁ ਜੇ ਕੁੱਲ ਅਧਿਆਪਕ ਲਾ ਲਈਏ ਹਜ਼ਾਰਾਂ 'ਚ ਗਿਣਤੀ ਆ। ਗੱਲਾਂ ਕਰਦੇ ਹੋ ਚੁਰੰਜਾ ਲੱਖ ਨੌਕਰੀਆਂ ਦੀ, ਪਹੁੰਚ ਤੁਹਾਡੀ ਅਧਿਆਪਕਾਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਉਣਾ ਹੈ। ਇਹ ਉਹ ਕੁੜੀ ਉੱਤੇ ਚੂੜੇ ਵਾਲੀ ਕੁੜੀ ਹੈ, ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠੀ ਹੋਈ ਆ, ਨੌਜਵਾਨ ਕੁੜੀ, ਉਹਦੀ ਹਾਲਤ ਵਿਗੜੀ ਪਈ ਆ ਧੁੱਪਾਂ ਦੇ ਵਿੱਚ। ਅੱਛਾ, ਇਹਨਾਂ ਨੇ ਜਿਹੜੀਆਂ ਡਿਗਰੀਆਂ ਕੀਤੀਆਂ ਸੀ ਜੀ, ਇਹ ਟੈਂਕੀਆਂ ਤੇ ਚੜ੍ਹਨ ਨੂੰ ਕੀਤੀਆਂ ਸੀ? ਤੁਸੀਂ ਵਾਅਦੇ ਸਰਕਾਰ ਬਣਾ ਕੇ ਸਰਕਾਰੀ ਖਜ਼ਾਨੇ 'ਚ ਜਿਹੜੇ ਲੋਕ ਟੈਕਸ ਦੇ ਰਹੇ ਨੇ, ਆਪਣੇ ਵਿਦੇਸ਼ੀ ਬੈਂਕਾਂ 'ਚ ਪਾਉਣ ਲਈ ਕੀਤੇ। ਆਪਣੇ ਵੱਡੇ ਵੱਡੇ ਮਹਿਲ ਘਰਾਂ ਤੋਂ ਤੁਹਾਡੇ ਮਿਸਤਰੀ ਨਹੀਂ ਹਟਦੇ। ਤੁਹਾਡੇ ਹਾਲਾਤ ਕੀ ਨੇ, ਤੁਹਾਡੇ ਘਪਲੇ ਕੀ ਨੇ, ਤੁਹਾਡੇ ਠੱਗ ਕੀ ਹੈ, ਤੁਹਾਡੇ ਕੱਲੇ ਕੱਲੇ ਲੀਡਰ ਦੇ ਪਤਾ। ਪਹਿਲਾਂ ਅਕਾਲੀ ਦਲ ਖਾਂਦਾ ਰਿਹਾ, ਹੁਣ ਕਾਂਗਰਸ ਪਾਰਟੀ ਨੇ ਜਮਾਂ ਹੀ ਫੱਟੇ ਚੱਕ ਤੇ। ਅੱਧੇ ਪੰਜਾਬ ਉੱਤੇ ਬੀਐਸਐਫ ਨੇ ਘੇਰਾ ਪਾ ਲਿਆ, ਤੁਹਾਡੀ ਸਰਕਾਰ ਫੇਲ ਹੋ ਚੁੱਕੀ ਹੈ ਜੀ। ਆਹ ਅਧਿਆਪਕ ਬੈਠੇ ਰੋ ਰਹੇ ਨੇ, ਪੜ੍ਹੇ ਲਿਖੇ ਨੇ ਇਹ, ਇਹ ਸੜਕਾਂ ਤੇ ਬੈਠਣ ਨੂੰ ਇਹਨਾਂ ਨੇ ਡਿਗਰੀਆਂ ਨਹੀਂ ਕੀਤੀਆਂ ਸੀ, ਇਹਨਾਂ ਨੇ ਚੰਗੇ ਮਾਹੌਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਸੀ। ਮੈਂ ਸਿਰਫ ਜਿੰਨਾ ਪੰਜਾਬ ਦਾ ਅਧਿਆਪਕ ਵਰਗ ਆ, ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਚਾਰ ਮਹੀਨੇ ਦਾ ਟਾਈਮ ਦਿਓ। ਚਾਰ ਮਹੀਨੇ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਇਹ ਵਰਗ ਨੂੰ ਮੌਕਾ ਨਹੀਂ ਇਦਾਂ ਵੀ ਇਹ ਧਰਨਿਆਂ ਤੇ ਬੈਠ ਬੈਠ ਕੇ ਰੋਲਣਗੇ। ਦਿੱਲੀ 'ਚ ਸਰਕਾਰ ਬਣਾਈ ਹੈ ਤੇ ਸਾਬਤ ਕਰਕੇ ਵੀ ਵਿਖਾਇਆ, ਨੰਬਰ ਇੱਕ ਸਕੂਲ ਨੇ ਇੰਡੀਆ ਦੇ ਦਿੱਲੀ ਦੇ। ਅਧਿਆਪਕ ਉੱਥੇ ਤੰਗ ਨਹੀਂ ਆ, ਨੌਕਰੀਆਂ ਨੇ ਉਹਨਾਂ ਨੂੰ ਚੰਗੀਆਂ, ਬੱਚੇ ਉੱਥੇ ਟੌਪ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ। ਤੇ ਇੱਥੇ ਬੱਚੇ ਟੌਪ ਕਰਨਾ ਤਾਂ ਦੂਰ ਦੀ ਗੱਲ ਹੈ, ਐਜੂਕੇਸ਼ਨ ਦੇਣੀ ਤਾਂ ਦੂਰ ਦੀ ਗੱਲ ਆ, ਅਧਿਆਪਕ ਹੀ ਤੁਸੀਂ ਇਹਨਾਂ ਦੇ ਇਹ ਆਪਣੇ ਬੱਚਿਆਂ ਨੂੰ ਪੜ੍ਹਾਈ ਨਹੀਂ ਕਰਾ ਸਕਦੇ ਚੰਗੇ ਤਰੀਕੇ ਨਾਲ। ਸੋ ਪੰਜਾਬ ਸਰਕਾਰ ਧਿਆਨ ਦੇਵੇ, ਨੌਕਰੀਆਂ ਦੇਵੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਸਰਕਾਰੀ ਖਜ਼ਾਨੇ 'ਚ ਪੈਸਾ ਦਿੱਤਾ, ਸਾਡਾ ਪੈਸਾ ਕਿੱਥੇ ਗਿਆ ਇਹ ਪੰਜਾਬ ਸਰਕਾਰ ਜਵਾਬ ਦੇਵੇ। ਤੁਸੀਂ ਆਪਣੇ ਪਿਓ ਦਾਦਿਆਂ ਦੀਆਂ ਜ਼ਮੀਨਾਂ ਵੇਚ ਕੇ ਇਹਨਾਂ ਨੂੰ ਨੌਕਰੀਆਂ ਨਹੀਂ ਦੇਣੀਆਂ। ਅਸੀਂ ਸਾਰੇ ਪੰਜਾਬ ਦੇ ਲੋਕ ਜਿਹੜੇ ਤੁਹਾਨੂੰ ਟੈਕਸ ਦਿੰਨੇ ਆ, ਉਹ ਟੈਕਸ ਇਨਵੈਸਟ ਕਿੱਥੇ ਹੋ ਰਿਹਾ? ਹਸਪਤਾਲ ਹੈ ਨਹੀਂ, ਸਕੂਲ ਹੈ ਨਹੀਂ, ਬਿਜਲੀ ਦੇ ਇੱਥੇ ਅੱਠ ਅੱਠ ਘੰਟੇ ਦੇ ਕੱਟ ਲੱਗੀ ਜਾਂਦੇ ਨੇ, ਬਿਜਲੀ ਨਹੀਂ ਪ੍ਰੋਪਰ ਮਿਲਦੀ, ਕੋਈ ਡਿਵੈਲਪਮੈਂਟ ਹੈ ਨਹੀਂ, ਪਿੰਡਾਂ ਦਾ ਬੁਰਾ ਹਾਲ ਹੈ। ਤੇ ਆਹ ਸਾਹਮਣੇ ਕੂੜਾ ਮੋਹਾਲੀ 'ਚ ਦੇਖ ਲਓ ਕੀ ਹਾਲਾਤ ਬਣੇ ਹੋਏ ਨੇ, ਟੈਂਕੀਆਂ ਟੁੱਟੀਆਂ ਨੇ, ਇਹ ਪੈਸਾ ਲਾ ਕਿੱਥੇ ਰਹੇ? ਸੋ ਮੈਂ ਬੇਨਤੀ ਕਰਦੀ ਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਜਿਹੜੇ ਅਧਿਆਪਕ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ, ਅਦਰਵਾਈਜ਼ ਇਹਨਾਂ ਦੇ ਸੰਘਰਸ਼ਾਂ ਦੇ ਰਾਹ ਬਹੁਤ ਤਿੱਖੇ ਨੇ, ਅੱਗੇ ਤਿੱਖੇ ਕਰਨਗੇ। ਤੇ ਆਮ ਆਦਮੀ ਪਾਰਟੀ ਹਮੇਸ਼ਾ ਇਹਨਾਂ ਦੇ ਨਾਲ ਡਟ ਕੇ ਬੈਠੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਸਟ ਕਰ ਲਈ।